ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਇਆ ਹੋਇਆ ਪ੍ਰਵਾਨ ਹੋ ਜਾਵੇ, ਉਹਨਾਂ ਦਾ ਪ੍ਰਵਾਨ ਹੁੰਦਾ ਹੈ। ਪ੍ਰਵਾਨ ਗਣੇ ਸੇਈ ਆਏ, ਸਫਲ ਤਿਨਾ ਕੇ ਕਾਮਾ। ਉਹ ਗੁਰੂ ਚਰਨਾਂ ਦੇ ਵਿੱਚ ਪ੍ਰਵਾਨ ਹੋ ਜਾਂਦੇ ਨੇ ਜਿਹੜੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਬੈਠਦੇ ਨੇ, ਸਤਸੰਗਤ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ, ਗੁਰਬਾਣੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਦੇ ਨੇ, ਉਹ ਕੁਝ ਨਾ ਕੁਝ ਲਾਹਾ ਜ਼ਰੂਰ ਲੈ ਜਾਂਦੇ ਨੇ ਪਿਆਰਿਓ। ਪਰ ਮਨੋਰਥ ਲਈ ਨਾ ਆਈਏ, ਜਦੋਂ ਵੀ ਆਈਏ ਗੁਰੂ ਲਈ ਆਈਏ। ਸੱਚੇ ਪਾਤਸ਼ਾਹ ਜੀ ਸਾਨੂੰ ਪਦਾਰਥਾਂ ਦੀ, ਪੈਸਿਆਂ ਦੀ, ਮਾਇਆ ਦੀ, ਸਭ ਕੁਝ ਤੇਰਾ ਦਿੱਤਾ ਹੋਇਆ ਹੈਗਾ, ਪਰ ਆਪਣੇ ਚਰਨਾਂ ਦੇ ਨਾਲ ਜੋੜ ਦਿਓ ਮਹਾਰਾਜ। ਇਹ ਗੁਰੂ ਕੋਲੋਂ ਦਾਤ ਮੰਗੀਏ, ਨਾਮ ਦੀ, ਬੰਦਗੀ ਦੀ, ਸੇਵਾ ਦੀ, ਕਿਉਂਕਿ ਬਾਕੀ ਤਾਂ ਗੁਰੂ ਨੇ, ਪਰਮਾਤਮਾ ਨੇ ਸਭ ਕੁਝ ਦੇ ਹੀ ਦੇਣਾ ਗਾ। ਇੱਕ ਨੌਜਵਾਨ ਸੀ, ਕਿਸੇ ਮਹਾਂਪੁਰਸ਼ਾਂ ਨੇ ਕਹਿ ਦਿੱਤਾ, ਤੂੰ ਗੁਰੂ ਘਰ ਜਾਇਆ ਕਰ, ਬਾਣੀ ਪੜ੍ਹਿਆ ਕਰ, ਜੋ ਚਾਹਵੇਂਗਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਜੋ ਚਾਹਵੇਂਗਾ ਤੈਨੂੰ ਮਿਲ ਜੇਗਾ। ਉਹ ਚਾਹੁੰਦਾ ਸੀ ਵੀ ਮੈਂ ਅਮੀਰ ਹੋ ਜਾਂ, ਮੇਰੇ ਕੋਲ ਇੰਨਾ ਪੈਸਾ ਆ ਜੇ, ਚੰਗੀ ਗੱਡੀ ਹੋਵੇ, ਮਹਿੰਗੀ ਗੱਡੀ। ਹੁਣ ਰੋਜ਼ ਗੁਰਦੁਆਰੇ ਜਾਂਦਾ ਗਾ, ਬਾਣੀ ਪੜ੍ਹਦਾ ਗਾ, ਬੜੀ ਸੇਵਾ ਕਰਦਾ ਗਾ। ਕਰਦਾ ਗਿਆ, ਕਰਦਾ ਗਿਆ, ਸਮਾਂ ਲੰਘਿਆ ਛੇ ਮਹੀਨੇ, ਪਰ ਉਹ ਸੋਚਦਾ ਵੀ ਮਿਲਿਆ ਕੁਝ ਨਹੀਂ, ਜੋ ਮੈਂ ਚਾਹੁੰਦਾ ਸੀ ਮਿਲਿਆ ਹੀ ਨਹੀਂ। ਇੱਕ ਦਿਨ ਆ ਕੇ ਕਹਿਣ ਲੱਗਿਆ, ਮੈਂ ਅੱਜ ਤੋਂ ਬਾਅਦ ਗੁਰੂ ਘਰ ਨਹੀਂ ਜਾਵਾਂਗਾ, ਬਾਣੀ ਨਹੀਂ ਪੜ੍ਹਾਂਗਾ, ਸੇਵਾ ਨਹੀਂ ਕਰਾਂਗਾ, ਜੋ ਮੈਂ ਚਾਹੁੰਦਾ ਸੀ ਮੈਨੂੰ ਤਾਂ ਦਿੱਤੇ ਹੀ ਨਹੀਂ ਰੱਬ ਨੇ, ਪਰਮਾਤਮਾ ਨੇ, ਫਿਰ ਕਾਹਦੇ ਲਈ ਜਾਵਾਂ, ਉੱਥੇ ਕਰਨ ਜਾਣ ਦਾ ਕੀ ਫਾਇਦਾ ਹੋਇਆ? ਪਰ ਕਿਹਾ ਕਿਸੇ ਗੁਰਮੁਖ ਨੇ, ਕਹਿੰਦੇ ਨਹੀਂ, ਬਾਣੀ ਨਹੀਂ ਪੜ੍ਹਨੀ ਤੇ ਸੇਵਾ ਕਰ ਲਿਆ ਕਰ, ਜਾ ਕੇ ਬੈਠ ਜਾਇਆ ਕਰ।
ਸਤ ਸੰਗਤ ਦੇ ਵਿੱਚ ਬੈਠਣ ਦਾ ਬਹੁਤ ਵੱਡਾ ਫਲ ਹੈਗਾ। ਉਹ ਕਹਿੰਦਾ ਚਲੋ ਬਾਣੀ ਨਹੀਂ ਪੜ੍ਹਦਾ ਮੈਂ, ਉਂਝ ਵੈਸੇ ਸੰਗਤ ਵਿੱਚ ਜਾਇਆ ਕਰਾਂਗਾ, ਬਹਿ ਜਾਇਆ ਕਰਾਂਗਾ। ਰੋਜ਼ ਬਹਿੰਦਾ ਗਾ। ਜੋ ਚਾਹੁੰਦਾ ਸੀ, ਇੱਕ ਦਿਨ ਕਹਿੰਦੇ ਬਹੁਤ ਅਮੀਰ ਬੰਦਾ, ਜਿਹਦੇ ਕੋਲੇ ਬਹੁਤ ਮਹਿੰਗੀ ਗੱਡੀ ਹੈਗੀ, ਉਹ ਵੀ ਕਹਿੰਦੇ ਨਮਸਕਾਰ ਕਰਨ ਵਾਸਤੇ ਉਹਨੂੰ ਗੱਡੀ ਦੇ ਵਿੱਚ ਲੈ ਕੇ ਆਇਆ। ਅਮੀਰ ਬੰਦੇ ਨੂੰ ਦੋ ਜਣਿਆਂ ਦਾ ਫੜਿਆ ਹੋਇਆ ਹੈਗਾ, ਇੱਕ ਦਾ ਸੱਜੇ ਪਾਸਿਓਂ, ਇੱਕ ਦਾ ਖੱਬੇ ਪਾਸਿਓਂ, ਤੁਰਿਆ ਨਹੀਂ ਜਾਂਦਾ, ਨਾ ਲੱਤਾਂ ਕੰਮ ਕਰਦੀਆਂ ਨੇ, ਨਾ ਬਾਹਾਂ ਕੰਮ ਕਰਦੀਆਂ ਨੇ, ਨਾ ਜ਼ਬਾਨ ਕੰਮ ਕਰਦੀ ਆ। ਪੈਸਾ, ਜ਼ਮੀਨ, ਮਹਿੰਗੀਆਂ ਗੱਡੀਆਂ, ਸੁੱਖ ਸਹੂਲਤਾਂ ਬੜੀਆਂ ਨੇ ਘਰ ਦੇ ਵਿੱਚ, ਪਰ ਪਰ ਸਿਹਤ ਚੰਗੀ ਨਹੀਂ, ਸਿਹਤ ਠੀਕ ਨਹੀਂ। ਜਦੋਂ ਕਹਿੰਦੇ ਆ ਕੇ ਉਹਨੂੰ ਦੋ ਬੰਦਿਆਂ ਨੇ ਉਸ ਅਮੀਰ ਬੰਦੇ ਨੂੰ ਕਹਿੰਦੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਾਈ, ਮੱਥਾ ਟੇਕ ਕੇ ਉਹਨੂੰ ਬਾਹਰ ਲੈ ਕੇ ਗਏ ਤੇ ਨਾਲ ਹੀ ਕਹਿੰਦੇ ਪਿੱਛੇ ਉੱਠ ਕੇ ਨੌਜਵਾਨ ਚਲਿਆ ਗਿਆ। ਵੇਖਦਾ ਵੀ ਗੱਡੀ ਬੜੀ ਮਹਿੰਗੀ ਹੈ, ਪੁੱਛਿਆ ਵੀ ਕਿੰਨੇ ਦੀ ਆਈ ਹੈ, ਦੱਸੀ ਵੀ ਇੰਨੇ ਦੀ ਆਈ ਆ। ਉਸ ਅਮੀਰ ਬੰਦੇ ਨੇ ਇੱਕ ਗੱਲ ਆਖੀ ਉਸ ਨੌਜਵਾਨ ਨੂੰ, ਕਹਿੰਦਾ ਵੀ ਗੱਡੀਆਂ ਤਾਂ ਇਦੋਂ ਮਹਿੰਗੀਆਂ ਮਹਿੰਗੀਆਂ ਘਰ ਦੇ ਵਿੱਚ ਖੜੀਆਂ ਨੇ, ਪਰ ਤੂੰ ਮੈਥੋਂ ਗੱਡੀ ਲੈ ਲਾ, ਇਹ ਤੋਂ ਮਹਿੰਗੀ ਗੱਡੀ ਦੇ ਦਾਂਗਾ, ਤੂੰ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ ਮੈਨੂੰ ਸਿਹਤ ਚੰਗੀ ਮਿਲ ਜੇ। ਕੱਲੀਆਂ ਗੱਡੀਆਂ ਕੀ ਕੰਮ ਨੇ ਜਦੋਂ ਸਿਹਤ ਹੀ ਨਹੀਂ ਕੰਮ ਕਰਦੀ, ਸਰੀਰ ਨਹੀਂ ਕੰਮ ਕਰਦਾ। ਡਾਕਟਰਾਂ ਨੇ ਖਾਣਾ ਵੀ ਬੰਦ ਕਰਾਤਾ, ਨਾ ਮਿੱਠਾ ਖਾ ਸਕਦਾ, ਨਾ ਨਮਕੀਨ ਖਾ ਸਕਦਾ, ਕਿਉਂਕਿ ਰੋਗ ਹੀ ਐਸੇ ਲੱਗੇ। ਘਰ ਦੇ ਵਿੱਚ ਰਸੋਈਆਂ ਭਰੀਆਂ ਪਈਆਂ ਨੇ ਪਦਾਰਥਾਂ ਨਾਲ, ਬੜੇ ਪਕਵਾਨ ਪਏ ਨੇ, ਖਾਣ ਦੀ ਆਗਿਆ ਨਹੀਂ। ਪੈਸਾ ਬਹੁਤ ਹੈਗਾ ਪਰ ਸਿਹਤ ਚੰਗੀ ਨਹੀਂ, ਸਿਹਤ ਠੀਕ ਨਹੀਂ। ਤੂੰ ਮੇਰੇ ਕੋਲੋਂ ਗੱਡੀ ਲੈ ਲਾ, ਜਿਹੜੀ ਗੱਡੀ ਦੇ ਮਰਜ਼ੀ ਹੱਥ ਲਾ ਜੇ ਤੈਨੂੰ ਦੇ ਦਾਂਗਾ, ਪਰ ਤੂੰ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਤਾਂ ਕਰ ਵੀ ਮੈਨੂੰ ਸਿਹਤ ਠੀਕ ਮਿਲ ਜੇ। ਬਸ ਉਹ 'ਤੇ ਸੱਟ ਵੱਜੀ ਮਨ ਤੇ ਮਨਾ। ਉਹ ਤੋਂ ਗੱਡੀ ਪਿੱਛੇ ਰੋਜ਼ ਗੁਰੂ ਘਰ ਆਉਂਦਾ ਰਿਹਾ ਵੀ ਮੈਨੂੰ ਆਹ ਮਿਲ ਜੇ, ਮੈਨੂੰ ਆਹ ਮਿਲ ਜੇ, ਮੈਨੂੰ ਮਹਿੰਗੀ ਗੱਡੀ ਮਿਲ ਜੇ। ਜਿਹੜੀ ਗੱਡੀ ਤੈਨੂੰ ਸਰੀਰ ਦਿੱਤਾ ਪਰਮਾਤਮਾ ਨੇ, ਤੈਨੂੰ ਚੰਗੀ ਦਿੱਤੀ ਆ, ਪਰ ਇਹਦੇ ਕੋਲ ਦੁਨਿਆਵੀ ਚੀਜ਼ਾਂ ਬਹੁਤ ਨੇ, ਬੜੀਆਂ ਗੱਡੀਆਂ ਖੜੀਆਂ ਨੇ, ਪਰ ਜਿਹੜਾ ਇਹ ਤਨ ਆ, ਸਰੀਰ ਆ, ਇਹ ਗੱਡੀ ਠੀਕ ਨਹੀਂ। ਦੂਜੀਆਂ ਗੱਡੀਆਂ ਤੋਂ ਕਰਾਉਣਾ ਬੈਠੇ ਤੋਂ ਨਹੀਂ ਜਾਂਦਾ, ਪਿਆ ਨਹੀਂ ਜਾਂਦਾ, ਨਾ ਉੱਠ ਸਕਦਾ, ਨਾ ਤੁਰ ਸਕਦਾ। ਬਸ ਸੱਟ ਵੱਜੀ।
ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਜੀ ਮੈਨੂੰ ਹੁਣ ਸਮਝ ਪਈ ਆ, ਗੁਰੂ ਪਾਤਸ਼ਾਹ ਜੀ ਮੈਨੂੰ ਹੁਣ ਸਮਝ ਪਈ ਆ, ਮੈਂ ਕਿੱਥੇ ਤੁਰਿਆ ਫਿਰਦਾ ਸੀ, ਮੇਰਾ ਅੱਜ ਦਿਮਾਗ ਖੁੱਲ੍ਹ ਗਿਆ। ਜਿਹਦਾ ਸਰੀਰ ਹੀ ਨਹੀਂ ਕੰਮ, ਕੰਮ ਕਰਦਾ, ਜ਼ਮੀਨ ਪੈਸਾ ਸੁੱਖ ਸਹੂਲਤਾਂ ਬੜੀਆਂ ਨੇ, ਸਭ ਕੁਛ ਆ, ਜੇ ਸਿਹਤ ਹੀ ਠੀਕ ਨਹੀਂ ਫਿਰ ਮਾਇਆ ਇਹ ਪਦਾਰਥ ਕਿਸ ਕੰਮ ਨੇ। ਸੱਚੇ ਪਾਤਸ਼ਾਹ ਜੀ ਮੈਂ ਇਹੀ ਮੰਗ ਮੰਗਦਾ, ਮੈਨੂੰ ਸਿਹਤ ਚੰਗੀ ਦੇ ਦਿਓ, ਮੈਂ ਸਦਾ ਹੀ ਤੁਹਾਡੇ ਚਰਨਾਂ ਦੇ ਨਾਲ ਜੁੜਿਆ ਰਹਾਂ, ਸਦਾ ਹੀ ਮੈਂ ਬਾਣੀ ਪੜ੍ਹਦਾ ਰਹਾਂ। ਉਹਦੇ ਮਨ ਦੇ ਵਿੱਚੋਂ ਪਿਆਰਿਓ ਜੋ ਆਸ ਲੈ ਕੇ ਆਉਂਦਾ ਸੀ ਕਿ ਨਾ, ਉਹ ਖਤਮ ਹੋ ਗਈ। ਹੁਣ ਇੱਕੋ ਆਸ ਆ, ਹੁਣ ਪਦਾਰਥਾਂ ਲਈ ਨਹੀਂ ਆਉਂਦਾ, ਹੁਣ ਮਾਇਆ ਲਈ ਨਹੀਂ ਆਉਂਦਾ, ਹੁਣ ਆਪਣੇ ਲਈ ਆਉਂਦਾ ਵੀ ਸੱਚੇ ਪਾਤਸ਼ਾਹ ਮੈਨੂੰ ਨਿਤਨੇਮ ਦੀ ਦਾਤ ਦੇ ਦਿਓ, ਮੈਂ ਸਦੀ ਬਾਣੀ ਪੜ੍ਹਦਾ ਰਹਾਂ, ਮੈਂ ਸੇਵਾ ਕਰਦਾ ਰਹਾਂ। ਇਹ ਅਰਦਾਸ।